ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆ ਜਿਹੜੀ ਕੱਲ ਦੀ ਫਤਿਹਗੜ੍ਹ ਸਾਹਿਬ ਦੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਜਿਨ੍ਹਾਂ ਨੇ ਟੋਪੀਆਂ ਲਾਈਆਂ ਅਸੀਂ ਵੀ ਕੱਲ ਹੀ ਚਾਲੇ ਮਾਰਿਆ ਫਤਿਹਗੜ੍ਹ ਸਾਹਿਬ ਤੋਂ ਤੇ ਅੱਜ ਆ ਕੇ ਸਾਨੂੰ ਰਾਜਪੁਰਾ ਰਾਤ ਪੈ ਗਈ ਤੇ ਅੱਜ ਅੱਜ ਹੁਣ ਅਸੀਂ ਇਸ ਟਾਈਮ ਦੁੱਧਾਤਾਰੀ ਗੁਰਦੁਆਰੇ 'ਚ ਬੈਠੇ ਆਂ ਜਿਹੜੀਆਂ ਉਹ ਟੋਪੀਆਂ ਲਾਹਣਾਂ ਨੇ ਉਹਨੇ ਅੰਗ ਬੱਚੇ ਨੇ ਚਲੋ ਬੱਚਾ ਅਣਜਾਣ ਸੀ ਚਲੋ ਕਿਵੇਂ ਲਾ ਲਓ ਉਹਨੇ ਟੋਪੀਆਂ ਲਾਹਣਾਂ ਨੇ ਅੱਗੇ ਤੋਂ ਗਲਤੀ ਚਲ ਨਾ ਕਰੇ ਤਾਂ ਚੰਗੀ ਗੱਲ ਆ ਬਾਕੀ ਸਿਰੇ ਅਸੀਂ ਵੀ ਜਾ ਕੇ ਆਏ ਆ ਵੀ ਇਹ ਤਾਂ ਬਹੁਤ ਗਲਤ ਗੱਲ ਆ ਜਿਹੜੇ ਨਾ ਉਹਨਾਂ ਨੇ ਟੋਪੀਆਂ ਲਾਈਆਂ ਨੇ ਉਹਨੇ ਅੰਗ ਬੱਚੇ ਨੇ ਕਿਉਂ ਕਿਸੇ ਨੂੰ ਕਿਸੇ ਦੀ ਕੋਈ ਪਾਵਨਾ ਨਾਲ ਆਉਂਦਾ ਕੋਈ ਕੋਈ ਪਾਵਨਾ ਨਾਲ ਆਉਂਦਾ ਇੱਕ ਗੱਲ ਹੋਰ ਆ ਵੀ ਸਾਰੇ ਇੱਕ ਜਾਤ ਦੇ ਨਹੀਂ ਆਉਂਦੇ ਵੀ ਉਹ ਸਾਰੇ ਸਿੱਖ ਨਹੀਂ ਹੋਣੇ ਬੰਦੇ ਕੋਈ Hindu ਫੈਮਿਲੀ ਨੂੰ ਬਿਲੋਂਗ ਕਰਦਾ ਕੋਈ ਅਲੱਗ-ਅਲੱਗ ਜਾਤਾਂ ਦੇ ਬੰਦੇ ਵੀ ਹੁੰਦੇ ਆ ਉਸ ਟਾਈਮ ਹੁਣ ਜਿਨ੍ਹਾਂ ਨੂੰ ਆਪਣੇ ਇਤਿਹਾਸ ਦਾ ਨਹੀਂ ਪਤਾ ਗੱਲ ਕਰ ਸਰਦਾ ਨਾਲ ਆਉਂਦੇ ਆ ਜੇ ਆਪਾਂ ਉਹਨਾਂ ਦੀਆਂ ਟੋਪੀਆਂ ਲਾਉਣੇ ਤੇ ਉਹਨਾਂ ਦੇ ਦੇਖ ਲਾ ਮਨ ਚ ਕੀ ਜਾਂਦੀ ਹੋ ਗੱਲ ਵੀ ਯਾਰ ਉਹਨਾਂ ਨੇ ਯਾਰ ਆਪਸੀਂ ਉਹਨਾਂ ਦੇ ਦਰਤੇ ਗਏ ਉਹਨਾਂ ਦੇ ਦਰਬਾਰ ਗਏ ਉਹਨਾਂ ਨੇ ਸਾਡੀਆਂ ਟੋਪੀਆਂ ਲਾ ਲਈਆਂ ਬਾਕੀ ਫੇਰ ਤੁਸੀਂ ਟੋਪੀਆਂ ਲਾਈਆਂ ਉਹਨਾਂ ਨੂੰ ਕੁਝ ਦਿੱਤਾ ਨਹੀਂ ਕੋਈ ਰਮਾਲਾ ਦੇਣਾ ਸੀ ਕੋਈ ਰਮਾਲ ਦੇਣੀ ਸੀ ਜਾਂ ਕੋਈ ਪਰਨਾ ਇਹਦਾ ਕੋਈ ਥਾਣਾ ਰੱਖ ਕੇ ਰੱਖਣਾ ਸੀ ਮੋਢੇ ਤੇ ਵੀ ਵੀ ਚਲੋ ਵੀ ਅਸੀਂ ਤੁਹਾਡੀਆਂ ਟੋਪੀਆਂ ਲਾਉਣੀਆਂ ਤੇ ਤੁਹਾਨੂੰ ਕੋਈ ਉਹਦੇ ਥਰੂ ਉਹਦੇ ਵੀ ਟੋਪੀ ਲਾਈਏ ਤੁਹਾਨੂੰ ਕੋਈ ਚੀਜ਼ ਦੇਵਾਂਗੇ ਵੀ ਇਹ ਤਾਂ ਬਣੀ ਗੱਲ ਆ ਤੁਸੀਂ ਟੋਪੀਆਂ ਲਾ ਲਈਆਂ ਬਾਕੀ ਸਰੇ ਉਹ ਬੱਚਾ ਸੀ ਤੇ ਹੁੰਦਾ ਦਾ ਦੇਖ ਹਰ ਵਾਰੀ ਆਏ ਆ ਅੱਜ ਤੇ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਯਾਰ ਤੁਸੀਂ ਟੋਪੀਆਂ ਨਾ ਲਾਇਆ ਕਰੋ ਹੁਣ ਉਹਦੀ ਅਸੀਂ ਵੀਡੀਓ ਥੱਲੇ ਕਮੈਂਟ ਦੇਖੇ ਉਹ ਬੱਚੇ ਦੀ ਕੋਈ ਕਹਿੰਦਾ ਸੀ ਗੁਰੂ ਘਰ ਜਾਣਾ ਛੱਡਦਾ ਕੋਈ ਕਹਿੰਦਾ ਸਾਰਾ ਸਮਾਗਮ ਨਿਭੜ ਜਾਣ ਦੇ ਛੋਟੇ ਸਭ ਜਾਂਦਿਆਂ ਦਾ ਫਿਰ ਅਸੀਂ ਫੇਰ ਜਾਵਾਂਗੇ ਕੋਈ ਕਹਿੰਦਾ ਧਰਮ ਦੇ ਠੇਕੇਦਾਰ ਕੋਈ ਕੁਛ ਕੋਈ ਕੁਛ ਬਸ ਇਹੀ ਗੱਲਾਂ ਜਾਉਣੇ ਆ ਵੀ ਤੁਸੀਂ ਸਿੱਖ ਧਰਮ ਨੂੰ ਨਾ ਪੰਥ ਨੂੰ ਬਦਨਾਮ ਕਰੋ ਪੰਥ ਨੇ ਵੀ ਵੀਡੀਓ ਪਾਈਆਂ ਨੇ ਤਾਂ ਕਰਕੇ ਵੀ ਤੁਸੀਂ ਇਹ ਚੀਜ਼ ਨਾਲ ਵੀ ਪੰਥ ਤੇ ੱੱੱ ਤੱਬਾ ਲੱਗਦਾਗਾ ਕੀ ਗੱਲ ਆ ਟੋਪੀਆਂ ਦੀ ਅਸੀਂ ਵੀ ਹੁਣ ਜਾ ਕੇ ਆਏ ਅਸੀਂ ਕਿਸੇ ਦੀ ਟੋਪੀ ਨਹੀਂ ਲਾਹੀ ਸਮਝਣ ਸਮਝਦੀ ਸੋਚ ਸੋਚ ਦੀ ਬੰਦੇ ਦਾ ਫਰਕ ਹੁੰਦਾਗਾ ਉਹਦੀ ਸੋਚ ਉੱਥੇ ਟੋਪੇਂ ਦੇ ਜਾ ਕੇ ਨਿਬੜ ਗਈ ਜਿਹੜੀ ਹੁਣ ਸਾਡੀ ਸੋਚ ਆ ਪਰ ਸਾਨੂੰ ਇਹ ਚੀਜ਼ ਤੋਂ ਕੋਈ ਮਸਲਾ ਨਹੀਂ ਹੈਗਾ ਵੀ ਕਿਸੇ ਨੇ ਟੋਪੀ ਲੇਤੀ ਆ ਜਾਂ ਕੋਈ ਕਿਵੇਂ ਆਇਆ ਕੋਈ ਆਪਦੀ ਸਰਦ ਦਾ ਭਾਵਨਾ ਨਾਲ ਆਇਆ ਯਾਰ ਹੁਣ ਤੁਸੀਂ ਲਾ ਲਓ ਵੀ ਜਿੰਨੇ ਜਿੰਨੇ ਵੀ ਲੰਗਰ ਲਾਏ ਆ ਸਾਰੇ ਮੋਨੇ ਕੋਨੇ ਸੀ ਕੋਈ ਸਰਦਾਰ ਮਿਲਦਾ ਸੀ ਟਾਵਾ ਵੀ ਲੈ ਹੁਣ ਉਹਨਾਂ ਦੀ ਕੋਈ ਸਰਦ ਦਾ ਭਾਵਨਾ ਨਹੀਂ ਹੈਗੀ ਆਪਾਂ ਦੋ ਦਿਨ ਆ ਕੇ ਟੋਪੀਆਂ ਲਾ ਲਈਆਂ ਤੁਸੀਂ ਲਾ ਲਓ ਵੀ ਜਿਨ੍ਹਾਂ ਨੇ ਲੰਗਰ ਲਾਏ ਆ ਉਹਨਾਂ ਨੂੰ ਜਿਨ੍ਹਾਂ ਨੂੰ 15 15 20 ਵੀ ਦਿਨ ਹੋ ਗਏ ਉਹਨਾਂ ਦੀ ਕੋਈ ਯਾਰ ਸਰਦ ਦਾ ਭਾਵਨਾ ਨਹੀਂ ਹੈਗੀ ਜੋਨਾਂ ਚ ਕੋਈ ਸਰਦਾਂ ਭਾਵਨਾ ਕੀ ਉਹਨਾਂ ਨੇ ਫੇਰ ਹੀ ਆ ਕੇ ਲੰਗਰ ਲਾਇਆ ਜਿਨ੍ਹਾਂ ਨੇ ਆਪਦੇ ਪਰਿਵਾਰ ਦਾ ਮੂੰਹ ਨਹੀਂ ਦੇਖਿਆ 15-15 ਦਿਨਾਂ ਤੋਂ ਆਪਦੇ ਬੱਚਿਆਂ ਨੂੰ ਛੱਡ ਕੇ ਆ ਕੋਈ ਆਪਦੇ ਬੱਚੇ ਨਾਲ ਲੈ ਕੇ ਆਇਆ ਅਸੀਂ ਉਹਨਾਂ ਲੰਗਰਾਂ 'ਚ ਜਾ ਕੇ ਦੇਖਿਆ ਉਹਨਾਂ ਨੂੰ ਨਹਾਉਣ ਦਾ ਕਦ ਦਾ ਟਾਈਮ ਨਹੀਂ ਮਿਲਦਾ ਉਹੀ ਦਾਣਾ ਪਾਲਾ ਉਹਨਾਂ ਦੇ ਕੱਪੜੇ ਤੇ ਲੱਗ ਰੀਆਂ ਨਿੱਕੇ ਨਿੱਕੇ ਬੱਚੇ ਵਿੱਚ ਰੋਲੀ ਫਿਰਦੇ ਆ ਉਹ ਯਾਰ ਸਰਦੀ ਆ ਉਹਨਾਂ ਦੀ ਐਵੇਂ ਨਹੀਂ ਕਰੀਦਾ ਹੁੰਦਾ ਵੀ ਤੁਸੀਂ ਕਿਸੇ ਨੂੰ ਬੇਇਜਤ ਕਰ ਦੋ ਬਾਕੀ ਇਹ ਬਹੁਤ ਮਾੜੀ ਗੱਲਾਂ ਵੀ ਚਲੋ ਅੱਗੇ ਤੋਂ ਨਾ ਕਰਨਗੇ ਇਹ ਬੱਚੇ ਔਰ ਵੀ ਨਾ ਕਰੂੰ ਵੀ ਆਪਣੇ ਹੁਣ ਤੁਸੀਂ ਲਾ ਲਓ ਵੀ ਇਹ ਕਿੰਨੇ ਵੀਡੀਓ ਪਈਆਂ ਨੇ ਹੁੰਦਾ ਹਰ ਸਾਰੀ ਆ ਪਤਾ ਨਹੀਂ ਕੋਈ ਪਈ ਮਸੂਰ ਹੋਣ ਦੇ ਮਾਰੇ ਟੋਪੀਆਂ ਲਾ ਲੈਂਦੇ ਨੇ ਤੁਸੀਂ ਆਓ ਜਰਾ ਜੇ ਮਸੂਰ ਹੋਣਾ ਅਗਰ ਦਮ ਤੇ ਹੋ ਲੋਕਾਂ ਦੇ ਜੇ ਸਾਹਮਣੇ ਉਹਨਾਂ ਦੇ ਦਮ ਤੇ ਆਓ ਹੁਣ ਤੁਸੀਂ ਆਏ ਲਾ ਲਓ ਵੀ ਹੁਣ ਇਹ ਬੱਚਾ ਹੁਣ ਰੇਕ ਨੇ ਜਾ ਕੇ ਇਹਦੀ ਵੀਡੀਓ ਪਾਈ ਆ ਹੁਣ ਆਪਾਂ ਵੀ ਪਾਈ ਆ ਪਰ ਗੱਲ ਗਲਤ ਸੀ ਆਪਾਂ ਤਾਂ ਪਾਈ ਆ ਜੇ ਆਪਦੀ ਕੋਈ ਟੀਆਰਪੀ ਲੈਣੀ ਆ ਕੋਈ ਆ ਤੁਸੀਂ ਚੱਜ ਦੇ ਕੰਮ ਤੇ ਲਓ ਕੋਈ ਈਸ਼ੂ ਕਰਕੇ ਨਾ ਲਓ ਕੋਈ ਗਲਤ ਈਸ਼ੂ ਕਰਕੇ ਨਾ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ